ਪੁਰਾਣੀ AC ਦੇ ਬਦਲੇ ਨਵਾਂ 5 ਸਟਾਰ air conditioner ਦੇ ਰਹੀ ਹੈ ਬਿਜਲੀ ਕੰਪਨੀ। ਆਨਲਾਈਨ ਕਰੋ ਰਜਿਸਟ੍ਰੇਸ਼ਨ। ਬਿਜਲੀ ਵੰਡ ਕੰਪਨੀ BSES ਨੇ ਦਿੱਲੀ ਵਿੱਚ ਆਪਣੇ ਖਪਤਕਾਰਾਂ ਲਈ ਪੁਰਾਣੇ AC ਨੂੰ ਊਰਜਾ ਕੁਸ਼ਲ ਏਅਰ ਕੰਡੀਸ਼ਨਰਾਂ ਨਾਲ ਬਦਲਣ ਲਈ ਇੱਕ ਸਕੀਮ ਸ਼ੁਰੂ ਕੀਤੀ ਹੈ। ਇਸ ਦੇ ਤਹਿਤ ਤੁਹਾਨੂੰ ਅਧਿਕਤਮ ਰਿਟੇਲ ਕੀਮਤ ਤੇ 63% ਤੱਕ ਛੋਟ ਮਿਲੇਗੀ। BSES ਨੇ ਇੱਕ ਬਿਆਨ ਵਿੱਚ ਕਿਹਾ ਕਿ ਇਸ ਸਾਲ ਗਰਮੀ ਬਹੁਤ ਜ਼ਿਆਦਾ ਹੋਣ ਦੀ ਸੰਭਾਵਨਾ ਅਤੇ ਦਿੱਲੀ ਦਾ ਤਾਪਮਾਨ ਪਹਿਲਾਂ ਹੀ 40 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਹੈ। ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਹੋਰ ਵਧਣ ਦੀ ਸੰਭਾਵਨਾ ਹੈ। BSES ਰਾਜਧਾਨੀ ਪਾਵਰ ਲਿਮਟਿਡ ਅਤੇ BSES Jamuna power limited ਨੇ ਵੋਲਟਾਸ, ਬਲੂ ਸਟਾਰ ਵਰਗੇ ਪ੍ਰਮੁੱਖ air conditioner ਨਿਰਮਾਤਾਵਾਂ ਦੇ ਸਹਿਯੋਗ ਨਾਲ ਸੀਮਿਤ ਮਿਆਦ ਲਈ AC ਬਦਲਣ ਦੀ ਸਕੀਮ ਸ਼ੁਰੂ ਕੀਤੀ ਹੈ। ਕੰਪਨੀ ਦੇ ਬਿਆਨ ਅਨੁਸਾਰ ਇਸ ਯੋਜਨਾ ਦੇ ਤਹਿਤ ਦੱਖਣੀ, ਪੱਛਮੀ, ਪੂਰਬੀ ਅਤੇ ਮੱਧ ਦਿੱਲੀ ਦੇ ਘਰੇਲੂ ਖਪਤਕਾਰ ਆਪਣੇ ਪੁਰਾਣੇ ਏਅਰ ਕੰਡੀਸ਼ਨਰਾਂ ਨੂੰ ਊਰਜਾ ਕੁਸ਼ਲ, ਘੱਟ ਬਿਜਲੀ ਖਪਤ ਵਾਲੇ AC ਨਾਲ ਬਦਲ ਸਕਦੇ ਹਨ। ਇਸ ਯੋਜਨਾ ਦੇ ਤਹਿਤ ਅਧਿਕਤਮ ਪਰਚੂਨ ਕੀਮਤ ਤੇ 63% ਤੱਕ ਦੀ ਛੋਟ ਮਿਲੇਗੀ। ਪਹਿਲਾਂ ਆਓ ਅਤੇ ਪਹਿਲਾਂ ਪਾਓ। ਇਸ ਯੋਜਨਾ ਦੇ ਤਹਿਤ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਪ੍ਰਮੁੱਖ ਬ੍ਰਾਂਡਾਂ ਦੇ ਲਗਭਗ 40 ਵਿੰਡੋ ਅਤੇ ਸਪਲਿਟ AC model ਪੇਸ਼ ਕੀਤੇ ਗਏ ਹਨ। VRPL ਅਤੇ VYPL ਗ੍ਰਾਹਕ ਇੱਕ ਵਿਲੱਖਣ ਕੰਟਰੈਕਟ ਅਕਾਊਂਟ ਨੰਬਰ ਨਾਲ ਵੱਧ ਤੋਂ ਵੱਧ ਤਿੰਨ ਏਅਰ ਕੰਡੀਸ਼ਨਰਾਂ ਦਾ ਆਦਾਨ ਪ੍ਰਦਾਨ ਕਰ ਸਕਦੇ ਹਨ। ਬਿਆਨ ਦੇ ਅਨੁਸਾਰ ਊਰਜਾ ਕੁਸ਼ਲ AC ਤੇ ਕਾਫੀ ਛੋਟ ਤੋਂ ਇਲਾਵਾ ਖਪਤਕਾਰ AC ਦੇ ਮਾਡਲ ਅਤੇ ਕਿਸਮ ਦੇ ਆਧਾਰ ਤੇ ਸਾਲਾਨਾ 3000 ਯੂਨਿਟ ਬਿਜਲੀ ਦੀ ਬਚਤ ਕਰ ਸਕਦੇ ਹਨ। ਹੁਣ ਗੱਲ ਆਉਂਦੀ ਹੈ ਕਿ BSES ਤੋਂ AC ਕਿਵੇਂ ਖਰੀਦੀਏ। ਜੇਕਰ ਤੁਸੀਂ ਵੀ ਇਸ ਸਕੀਮ ਦੇ ਤਹਿਤ AC ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ CA number ਤੇ ਤਿੰਨ AC ਖਰੀਦੇ ਜਾ ਸਕਦੇ ਹਨ। ਇਸ ਦੇ ਲਈ ਖਪਤਕਾਰਾਂ ਨੂੰ ਨਜ਼ਦੀਕੀ ਡਿਸਟ੍ਰੀਬਿਊਸ਼ਨ ਸੈਂਟਰ ਜਾਣਾ ਹੋਵੇਗਾ। ਨਾਲ ਹੀ 19123 ਜਾਂ 19122 ਤੋਂ ਇਲਾਵਾ ਤੁਹਾਨੂੰ ਅਧਿਕਾਰਿਤ ਵੈਬਸਾਈਟ ਤੇ ਜਾਣਾ ਪਵੇਗਾ। ਇਸ ਯੋਜਨਾ ਦੇ ਤਹਿਤ AC ਖਰੀਦਣ ਤੇ ਪੂਰੀ ਤਰ੍ਹਾਂ ਨਾਲ ਨਵੀਂ ਤਕਨੀਕ ਦੀ ਪੇਸ਼ਕਸ਼ ਕੀਤੀ ਜਾਵੇਗੀ, ਮਤਲਬ ਕਿ ਤੁਹਾਨੂੰ ਇਸ 'ਚ ਸਾਰੇ ਨਵੇਂ ਫੀਚਰ ਮਿਲਣ ਜਾ ਰਹੇ ਹਨ, ਤਾਂ ਤੁਸੀਂ ਇਸ ਦਾ ਫਾਇਦਾ ਚੁੱਕ ਸਕਦੇ ਹੋ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਇਹ ਅਪਡੇਟ? ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਅਜਿਹੇ ਹੀ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert.